ਬਰਾਤ ਵਾਲੇ ਦਿਨ ਮੁੰਡੇ ਤੋਂ ਪੈਸੇ ਵਾਰਨ ਦੀ ਥਾਂ ਮੁੰਡੇ ਦੇ ਵੱਡੇ ਭਰਾ ਨੇ ਕੀਤਾ ਆਹ ਕੰਮ। ਅਕਸਰ ਹੀ ਜਿੱਥੇ ਇੱਕ ਪਾਸੇ ਵਿਆਹਾਂ ਵਿੱਚ ਬਹੁਤ ਹੀ ਫਜ਼ੂਲ ਖਰਚਾ ਕੀਤਾ ਜਾਂਦਾ ਏ, ਉੱਥੇ ਹੀ ਹੁਣ ਵਿਆਹ ਵਾਲੇ ਮੁੰਡੇ ਦੇ ਵੱਡੇ ਭਰਾ ਨੇ ਕੀਤਾ ਸਭ ਤੋਂ ਅਨੋਖਾ ਕੰਮ। ਦਰਅਸਲ ਜਦੋਂ ਬਰਾਤ ਤੁਰਨ ਲੱਗਦੀ ਏ ਤਾਂ ਵਿਆਹ ਵਾਲੇ ਮੁੰਡੇ ਦਾ ਵੱਡਾ ਭਰਾ ਛੋਟੇ ਭਰਾ ਤੋਂ ਪੈਸੇ ਵਾਰ ਕੇ ਸਿੱਟਦਾ ਨਹੀਂ, ਸਗੋਂ ਬਰਾਤ ਵਿੱਚ ਜੋ ਬੰਦਿਆਂ ਜਾਂ ਔਰਤਾਂ ਨੇ ਲਾਈਟਾਂ ਵਾਲੀਆਂ ਛਤਰੀਆਂ ਚੱਕੀਆਂ ਹੋਈਆਂ ਸੀ, ਉਹਨਾਂ ਨੂੰ ਦੇਣ ਲੱਗ ਜਾਂਦਾ ਏ, ਜੋ ਕਿ ਪੈਸੇ ਫੜ ਕੇ ਵਿਆਹ ਵਾਲੇ ਮੁੰਡੇ ਨੂੰ ਬਹੁਤ ਹੀ ਦੁਆਵਾਂ ਦਿੰਦੇ ਨੇ। ਸੋ ਕਿੰਨਾ ਚੰਗਾ ਹੋਵੇ ਜੇਕਰ ਹਰ ਇੱਕ ਵਿਆਹ ਵਿੱਚ ਪੈਸੇ ਵਾਰ ਕੇ ਸੁੱਟਣ ਦੀ ਬਜਾਏ ਗਰੀਬ ਜਾਂ ਲੋੜਵੰਦ ਲੋਕਾਂ ਦੇ ਹੱਥ ਵਿੱਚ ਫੜਾਏ ਜਾਣ। ਸੋ ਇੱਕ ਗੱਲ ਤਾਂ ਪੱਕੀ ਹੈ ਕਿ ਜਿਸ ਨੇ ਮਿਹਨਤ ਕਰਕੇ ਕਮਾਈ ਕੀਤੀ ਹੋਵੇ ਜਾਂ ਮਾੜੇ ਸਮੇਂ ਵਿੱਚੋਂ ਲੰਘਿਆ ਹੋਵੇ, ਉਹੀ ਬੰਦਾ ਮਾਇਆ ਦੀ ਕਦਰ ਕਰਦਾ ਏ। ਜੇਕਰ ਹਰ ਇੱਕ ਬੰਦੇ ਦੀ ਸੋਚ ਇਹੋ ਜਿਹੀ ਹੋਵੇ ਤਾਂ ਵਿਆਹਾਂ ਵਿੱਚ ਫੁਕਰਪੁਣੇ ਦੀ ਥਾਂ ਤੇ ਦੁਆਵਾਂ ਬਹੁਤ ਇਕੱਠੀਆਂ ਕੀਤੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੁੰਦਾ। ਪਰ ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।